ਇਹ ਵੀ ਗੱਲ ਸਾਫ਼ ਸਾਨੂੰ ਦਿਖਦੀ ਆ ਕਿ ਸਾਡੀ ਡਿਮਾਂਡ ਐਡੇ ਪਿਆਰ ਨਾਲ ਮੰਨੀ ਵੀ ਨਹੀਂ ਜਾਣੀ, ਲੜਨਾ ਹੀ ਪੈਣਾ ਅਖੀਰ ਨੂੰ ਸਾਡੇ ਨੂੰ ਉਹਦੇ ਲਈ। ਔਰ ਮੈਨੂੰ ਯਾਦ ਹੈ, ਇੱਕ ਵਾਰੀ ਮੈਂ ਚੰਡੀਗੜ੍ਹ ਭਾਜੀ ਉਹਨਾਂ ਨੂੰ ਵੀ ਮਿਲ ਕੇ ਆਇਆ ਸੀਗਾ, ਤੇ ਉਦੋਂ ਮੈਂ ਭਾਜੀ ਗੁਰਤੇਜ ਸਿੰਘ ਹੁਣਾਂ ਨੂੰ ਵੀ ਮਿਲਿਆ ਪਾਣੀਆਂ ਦੇ ਮਸਲੇ ਤੇ। ਮੈਂ ਉਹਨਾਂ ਨੂੰ ਪੁੱਛਿਆ ਉਦੋਂ, ਉਦੋਂ ਮੈਂ ਨਵਾਂ ਨਵਾਂ ਆਇਆ ਪਾਰਟੀ 'ਚ, ਮੈਂ ਜਾ ਕੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਪਾਣੀਆਂ ਦਾ ਮਸਲਾ ਦੱਸੋ। ਉਹਨਾਂ ਉਹਨਾਂ ਵੀ ਸਾਰਾ ਦੱਸਿਆ, ਇੱਥੇ ਆਹ ਕੀਤਾ, ਇਹਨੇ ਗਲਤੀ ਕੀਤੀ, ਇਹਨੇ ਕੀਤੀ। ਮੈਂ ਕਿਹਾ ਜੀ ਹੱਲ ਦੱਸੋ, ਰੁਕੂਗਾ ਕਿੱਦਾਂ? ਆਂਦੇ ਰੁਕਣਾ ਕਾਹਦਾ ਵਾ, ਆਂਦਾ ਜਾ ਕੇ ਨਹਿਰ 'ਚ ਛਾਲਾਂ ਮਾਰੀਏ, ਕੀ ਪਤਾ ਕੋਈ ਮਰੂਗਾ ਤਾਂ ਸ਼ਾਇਦ ਰੁਕ ਹੀ ਜਾਵੇ। ਮਤਲਬ ਸਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ ਪੰਜਾਬ ਦਾ ਹੁਣ ਹਾਲ ਹੋ ਗਿਆ, ਬਿਨਾਂ ਸੈਕਰੀਫਾਈਸ ਤੋਂ ਪੰਜਾਬ ਪੈਰਾਂ ਤੇ ਨਹੀਂ ਆਉਣਾ। ਪਰ ਫਰਕ ਸਿਰਫ ਇਹ ਤੇ ਕਿ ਵੀ ਕਿਉਂਕਿ ਮੈਂ ਸੈਕਰੀਫਾਈਸ ਕਰ ਨਹੀਂ ਸਕਦਾ, ਇਸ ਕਰਕੇ ਮੈਂ ਦੂਸਰੇ ਨੂੰ ਕਹਿ ਨਹੀਂ ਸਕਦਾ, ਤੇ ਇਹਦੇ ਕਰਕੇ ਫਿਰ ਅਸੀਂ ਨਵੇਂ-ਨਵੇਂ ਸੋਲਿਊਸ਼ਨ ਸਾਈਡ ਤੋਂ ਲਿਆ ਕੇ ਉਹਦੇ ਵਿੱਚ ਫਿੱਟ ਕਰਦੇ ਹਾਂ। ਉਹ ਸੋਲਿਊਸ਼ਨਸ ਸਾਨੂੰ ਆਪਣੀ ਸੁਸਾਇਟੀ ਦੇ ਵਿੱਚ ਬੜੀ ਖੁੱਲ੍ਹਦਿਲੀ ਦੇ ਨਾਲ, ਕਲੈਰਿਟੀ ਦੇ ਨਾਲ ਰੱਖਣੇ ਪੈਣੇ ਆ। ਆਜ਼ਾਦੀ ਦੀ ਗੱਲ ਕਰਨੀ ਪੈਣੀ, ਪਰ ਜੇ ਕੋਈ ਨਹੀਂ ਕਰਦਾ, ਮੈਂ ਸਾਰਿਆਂ ਤੇ ਨਹੀਂ ਥੋਪਦਾ, ਜੇ ਕੋਈ ਭਾਈ ਨਹੀਂ ਕਰਦਾ, ਘੱਟੋ ਘੱਟ ਜੋ ਕਰ ਸਕਦੇ ਹੋ ਕਰੋ। ਜਿੱਥੇ ਸਾਡੇ ਸਾਥ ਦੀ ਜ਼ਰੂਰਤ ਹੋਵੇ, ਜੇ ਅਸੀਂ ਆਪ ਨਾ ਆਈਏ, ਫੋਨ ਕਰਕੇ ਸੱਦ ਲਿਓ, ਅਸੀਂ ਨਹੀਂ ਮਨੀ ਕਰ ਮਨਾ ਕਰਾਂਗੇ, ਅਸੀਂ ਆਵਾਂਗੇ। ਔਰ ਇਹੀ ਆਸ ਅਸੀਂ ਤੁਹਾਡੇ ਕੋਲ ਰੱਖਾਂਗੇ ਕਿ ਜਦ ਕਿਤੇ ਸਾਨੂੰ ਤੁਹਾਡੀ ਲੋੜ ਪਏ, ਤੁਸੀਂ ਸਾਡੇ ਲਈ ਬੋਲੋ, ਤੁਸੀਂ ਸਾਡੇ ਲਈ ਖੜੋ, ਤੇ ਅਸੀਂ ਰਲ ਕੇ ਪੰਜਾਬ ਨੂੰ ਇੱਕ ਵਾਰ ਫੇਰ ਖੁਸ਼ਹਾਲ ਬਣਾਈਏ, ਖਾਲਸਾ ਰਾਜ ਇਸ ਧਰਤੀ ਤੇ ਲਾਗੂ ਕਰੀਏ। ਤੇ ਉਹਦੇ ਲਈ ਸੰਘਰਸ਼ ਕਰਨਾ ਹੀ ਪੈਣਾ। ਅਠਾਰ੍ਹਵੀਂ ਸਦੀ ਦੀਆਂ ਐਗਜ਼ਾਮਪਲਾਂ ਦੇਣੀਆਂ ਬੜੀਆਂ ਸੌਖੀਆਂ, ਝੱਲਣੀਆਂ ਬੜੀਆਂ ਔਖੀਆਂ। ਜੇ ਰਾਖੀ ਸਿਸਟਮ ਦੀ ਵੀ ਜਿਹੜੀ ਗੱਲ ਆਈ ਸੀ, ਰਾਖੀ ਸਿਸਟਮ ਅੱਜ ਸੋਚੀਏ ਤਾਂ ਸਹੀ ਨਾ ਵੀ ਰਾਖੀ ਸਿਸਟਮ ਕਹਿਣ ਨਾਲ ਰਾਖੀ ਸਿਸਟਮ ਨਹੀਂ ਬਣ ਜਾਣਾ, ਉਹਦੇ ਲਈ ਫਿਰ ਫੀਲਡ ਤੇ ਉਸ ਪੱਧਰ ਤੇ ਉਤਰਨਾ ਪੈਣਾ ਤੇ ਸਾਡੀ ਸੁਸਾਇਟੀ ਨੂੰ ਤਿਆਰ ਕਰਨਾ ਪੈਣਾ। ਤੇ ਫਿਰ ਜੇ ਅਬਦਾਲੀ ਦਾ ਹਮਲਾ ਬੋਲਿਆ ਤੇ ਉਹ ਫਿਰ ਐਦਾਂ ਮਾਈਕ ਫੜ ਕੇ ਮਸਲੇ ਹੱਲ ਨਹੀਂ ਹੁੰਦੇ, ਫਿਰ ਕਈ ਮਰਦੇ ਵੀ ਸੀ ਤੇ ਕਈਆਂ ਨੂੰ ਮਾਰਨਾ ਵੀ ਪੈਂਦਾ ਸੀ। ਤੇ ਫਿਰ ਉਸ ਮਰੋ ਮਰਾਈ ਨੂੰ ਕਦੀ ਕਿਸੇ ਨੇ ਗਲਤ ਨਹੀਂ ਕਿਹਾ ਸੁਸਾਇਟੀ ਦੇ ਵਿੱਚ ਵੀ ਤੂੰ ਐਵੇਂ ਮਰਦਾ ਫਿਰਦਾ ਜਾਂ ਮਾਰਦਾ ਫਿਰਦਾ। ਸੋ ਇਹੀ ਸਾਡੀ ਪੰਜਾਬ ਦੀ ਪ੍ਰਭੂ ਸੱਤਾ ਦੀ ਲੜਾਈ ਆ। ਜੇ ਤੇ ਇੱਥੇ ਕਿਸੇ ਇੱਕ ਨੌਜਵਾਨ ਤੇ ਪਰਚਾ ਪੈ ਜਾਏ, ਅਸੀਂ ਸਾਰੀ ਦੁਨੀਆ ਦੀ ਦੁਹਾਈ ਚੁੱਕਦੇ ਨੇ ਵੀ ਖਾਲਿਸਤਾਨੀ ਮੁੰਡੇ ਫਸਾਤੇ ਜੀ। ਦੱਸੋ ਜੀ, ਇਹ ਮੁੰਡੇ ਫਸਾਉਣ ਵਾਲਾ ਕੰਮ ਕਿੱਦਾਂ ਹੋ ਗਿਆ? ਸੋ ਸੈਕਰੀਫਾਈਸ ਕਰਨੇ ਪੈਣਗੇ। ਅਗਲਾ ਨੰਬਰ ਸਾਡੇ ਚੋਂ ਕਿਸੇ ਦਾ ਹੋਵੇ, ਕੁਝ ਨਹੀਂ ਪਤਾ। ਸੋ ਆਪਣੀ ਗੱਲ ਮੈਂ ਇੰਨੀ ਕਹਿ ਕੇ ਨਿਬੇੜਦਾ ਵੀ ਹਿਊਮਨ ਰਾਈਟਸ ਦੀ ਗੱਲ ਹਿਊਮਨ ਰਾਈਟਸ ਬਾਡੀਜ਼ ਨੂੰ ਧੜੱਲੇ ਨਾਲ ਕਰਨੀ ਚਾਹੀਦੀ ਆ।